ਪਿੰਡ ਦੀ ਪੰਚਾਇਤ ਬਣੀ ਹੋਈ ਆ, ਪਿੰਡ 'ਚ ਗਲੀਆਂ ਨਾਲੀਆਂ ਬਣੀਆਂ ਹੋਈਆਂ ਆ, ਸਾਡੇ ਘਰਾਂ ਦੇ ਮੀਟਰ ਲੱਗੇ ਹੋਏ ਆ ਇੱਥੇ। ਸਾਡੇ ਬੜੇ ਪੁਰਾਣੇ ਬਜ਼ੁਰਗ ਇੱਥੇ ਰਹਿ ਰਹੇ ਆ ਸਾਰੇ। ਬਾਕੀ ਅਸੀਂ ਬੜੀ ਮਿਹਨਤ ਨਾਲ ਬਣਾਏ ਆ, ਸਾਡਾ ਇੱਥੇ ਘਰ ਛੱਡਣ ਨੂੰ ਜੀਅ ਨਹੀਂ ਕਰਦਾ।
ਅਸੀਂ ਘਰ ਨਹੀਂ ਬਣ ਛੱਡ ਸਕਦੇ। 200 ਸਾਲ ਦੇ ਸਾਡੇ ਬਜ਼ੁਰਗ ਵਸਿਆ ਕਰਦੇ, ਸੱਤਵੀਂ ਅੱਠਵੀਂ ਪੀੜ੍ਹੀ ਆ ਸਾਡੀ ਵਸੇ ਕਰਦੀ, ਤੇ ਹੁਣ ਇਹ ਸਾਡਾ ਧੱਕਾ ਹੋਣ ਡਿਆ ਦਾ ਇਹ।
ਅਸੀਂ ਆਪਣਾ ਇਹਨਾਂ ਘਰਾਂ 'ਚ ਰਹਾਂਗੇ। ਜੋ ਗੌਰਮੈਂਟ ਨੂੰ ਸਾਡੇ ਘਰਾਂ ਦਾ ਉਹਨਾਂ ਨੇ ਸਾਨੂੰ ਹਰਜਾਨਾ ਪਾਣਾ ਪਾ ਦੇਵੇ।
ਇਹ ਉਹ ਨੋਟਿਸ ਦੀ ਤਸਵੀਰ ਹੈ ਜਿਹੜੇ ਨੋਟਿਸ ਇਹਨਾਂ ਨੂੰ ਆਏ ਨੇ ਔਰ ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀ 12 ਅਗਸਤ ਤੱਕ ਦਾ ਘਰ ਖਾਲੀ ਕਰਨ ਦਾ। ਇਸ ਵਕਤ ਅਸੀਂ ਮੌਜੂਦ ਹਾਂ ਗੁਰਦਾਸਪੁਰ ਦੇ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ ਦੇ ਵਿੱਚ। ਡੀਡਾ ਸਾਂਸੀਆਂ ਪਿੰਡ ਇੱਕ ਅਜਿਹਾ ਪਿੰਡ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਹੈ, ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਰਿਹਾ, ਚੈਨਲਾਂ ਦੇ ਉੱਪਰ ਲਗਾਤਾਰ ਇਸ ਪਿੰਡ ਦਾ ਨਾਮ ਜਿਹੜਾ ਚੱਲਦਾ ਰਿਹਾ। ਸਭ ਤੋਂ ਪਹਿਲੇ ਇੱਕ ਵਾਰ ਤੁਹਾਨੂੰ ਤਸਵੀਰ ਦਿਖਾਉਂਦੇ ਹਾਂ, ਜਿਹੜਾ ਆਲੀਸ਼ਾਨ ਘਰ ਹੈ, ਇੱਕ ਵਾਰ ਤਸਵੀਰ ਤੁਸੀਂ ਦੇਖੋ। ਇਹ ਲਗਭਗ ਇੱਕ ਕਨਾਲ ਤੋਂ ਜ਼ਿਆਦਾ ਦੇ ਵਿੱਚ ਇਹ ਜਿਹੜਾ ਘਰ ਬਣਿਆ ਹੋਇਆ, ਪਰ ਉਸ ਦੇ ਬਾਹਰ ਇੱਕ ਤਾਲਾ ਲੱਗਿਆ ਹੋਇਆ, ਤਾਲੇ ਦੇ ਉੱਪਰ ਸੀਲ ਲੱਗੀ ਹੈ। ਆਖਿਰ ਕਾਰਨ ਕੀ ਹੈ? ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਘਰ ਦੇ ਬਾਹਰ ਇਹ ਨੋਟਿਸ ਲੱਗੇ ਹੋਏ ਨੇ, ਇੱਕ ਤੋਂ ਬਾਅਦ ਇੱਕ ਨੋਟਿਸ ਇੱਥੇ ਲੱਗਦੇ ਗਏ, ਤਾਲੇ ਜੜ ਦਿੱਤੇ ਗਏ। ਉਸ ਦਾ ਕਾਰਨ ਜੋ ਪਹਿਲਾਂ ਲਗਾਤਾਰ ਇਸ ਪਿੰਡ ਦੇ ਵਿੱਚ ਰੇਡ ਹੋਈਆਂ, ਡਰੱਗਸ ਦੇ ਕਰਕੇ ਇਹ ਪਿੰਡ ਜਿਹੜਾ ਪਹਿਲੇ ਮਸ਼ਹੂਰ ਸੀਗਾ, ਦੀਨਾਨਗਰ ਦਾ ਇਹ ਪਿੰਡ, ਪਰ ਇਸ ਦਾ ਹਰਜਾਨਾ ਆਖਿਰਕਾਰ ਪੂਰੇ ਪਿੰਡ ਨੂੰ ਹੁਣ ਭੁਗਤਣਾ ਪੈ ਰਿਹਾ। ਉਹ ਕਿਉਂ ਭੁਗਤਣਾ ਪੈ ਰਿਹਾ? ਇੱਥੇ ਦੱਸ ਦਈਏ ਕਿ ਪਿੰਡ ਦੇ ਤਕਰੀਬਨ 55 ਤੋਂ ਜ਼ਿਆਦਾ ਘਰਾਂ ਨੂੰ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਪਿੰਡ ਖਾਲੀ ਕਰਨ ਦਾ, ਯਾਨੀ ਕਿ ਆਪਣੇ ਘਰ ਖਾਲੀ ਕਰਨ ਦਾ ਨੋਟਿਸ ਦੇ ਦਿੱਤਾ ਗਿਆ। ਨੋਟਿਸ ਇਸ ਕਰਕੇ ਦੇ ਦਿੱਤਾ ਗਿਆ ਹੈ, ਤਸਵੀਰ ਤੁਸੀਂ ਪਹਿਲੇ ਪਿੱਛੇ ਦੇਖੋ, ਇੱਥੋਂ ਨਹਿਰ ਦੇ ਨਾਲ ਨਾਲ ਜੋ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਦੱਸਿਆ ਗਿਆ ਕਿ ਇੱਥੇ ਇਹ ਸਾਰੀ ਜਿਹੜੀ ਜ਼ਮੀਨ ਹੈ ਇਹ ਨਹਿਰੀ ਵਿਭਾਗ ਦੇ ਅੰਦਰ ਹੈ ਔਰ ਇਸ ਕਰਕੇ ਇਸ ਪਿੰਡ ਨੂੰ ਜਿਹੜਾ ਲਗਭਗ 55 ਘਰਾਂ ਨੂੰ ਜਿਹੜੇ ਨੋਟਿਸ ਦਿੱਤੇ ਗਏ ਨੇ ਖਾਲੀ ਕਰਨ ਦੇ। ਸੋ ਇਹ ਜਿਹੜਾ ਆਲੀਸ਼ਾਨ ਘਰ ਤੁਸੀਂ ਦੇਖਿਆ, ਇਹ ਤਸਵੀਰ ਉਹਨਾਂ ਘਰਾਂ ਦੀ ਹੈ। ਅਜਿਹੇ ਹੋਰ ਜਿਹੜੇ 4 ਤੋਂ 5 ਘਰ ਨੇ ਜਿਨ੍ਹਾਂ ਨੂੰ ਪਹਿਲਾਂ ਡਰੱਗ ਰੀਜ਼ਨ ਕਰਕੇ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਸੀ, ਪਰ ਹੁਣ ਇਸ ਦਾ ਆਖਿਰਕਾਰ ਹਰਜਾਨਾ ਪੂਰਾ ਪਿੰਡ ਨੂੰ ਭੁਗਤਣਾ ਪਵੇਗਾ। ਪਿੰਡ ਦੇ ਲੋਕ ਇੱਥੇ ਇਸ ਸਮੇਂ ਇਕੱਠੇ ਹੋਏ ਨੇ, ਕਾਰਨ ਕੀ ਹੈ ਉਹ ਵੀ ਇਹਨਾਂ ਕੋਲ ਜਾਣਾਂਗੇ, ਨੋਟਿਸ ਕਿਸ ਚੀਜ਼ ਦੇ ਆਏ ਨੇ ਉਹ ਵੀ ਜਾਣਾਂਗੇ ਔਰ ਪਿੰਡ ਦਾ ਕਿੰਨਾ ਪੁਰਾਣਾ ਪਿਛੋਕੜ ਹੈ, ਇਹ ਪਿੰਡ ਦੀ ਅਸੀਂ ਗੱਲ ਕਰ ਲਈਏ ਕਿੰਨਾ ਪੁਰਾਣਾ ਹੈ, ਉਹ ਵੀ ਇਸ ਬਾਰੇ ਅਸੀਂ ਜਾਣਕਾਰੀ ਲੈਂਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ ਔਰ ਪਿੰਡ ਦੀ ਅਸੀਂ ਗੱਲ ਕਰਦੇ ਹਾਂ ਤੇ ਕਿੰਨੇ ਸਾਲ ਪੁਰਾਣਾ ਜਿਹੜਾ ਇਹ ਪਿੰਡ ਹੈਗਾ?
200 ਸਾਲ ਪੁਰਾਣਾ ਜੀ।
200 ਸਾਲ।
ਬਿਲਕੁਲ।
ਸੋ ਸਭ ਤੋਂ ਪਹਿਲੇ ਤੁਹਾਡਾ ਨਾਮ ਜਾਣ ਲਈ, ਕੀ ਨਾਮ ਹੈ ਤੁਹਾਡਾ?
ਹਰੀਸ਼ ਕੁਮਾਰ।
ਹਰੀਸ਼ ਜੀ। ਸੋ ਹਰੀਸ਼ ਜੀ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਇਸ ਪਿੰਡ ਦੇ ਵਿੱਚ ਰਹਿ ਰਹੇ ਹੋ, ਆਖਿਰ ਕੀ ਕਾਰਨ ਹੈ ਜਿਹੜੇ ਆਲੀਸ਼ਾਨ ਹੈ ਜਿਹੜੇ ਘਰ ਬਣੇ ਨੇ, ਲਗਭਗ ਇੱਕ ਕਨਾਲ ਤੋਂ ਵੱਧ ਕਈ ਘਰਾਂ ਦੇ ਵਿੱਚ ਸਵਿਮਿੰਗ ਪੂਲ ਤੱਕ ਵੀ ਦੱਸੇ ਜਾ ਰਹੇ ਨੇ ਕਿ ਜਿਹੜੇ ਬਣੇ ਹੋਏ ਨੇ, ਇਹਨਾਂ ਨੂੰ ਸੀਲ ਕਰਨ ਦਾ ਕਾਰਨ ਕੀ ਹੈ?
ਕਾਰਨ ਹੈ ਕਿ ਚਿੱਟੇ ਕਾਰਨ ਹੋਇਆ ਸੀ ਤੇ ਬੰਦੇ ਮਰੇ, ਬੰਦੇ ਪਤਾ ਨਹੀਂ ਕਿਹਨੇ ਸੁੱਟ ਤੇ ਇੱਥੇ ਮਾਰ ਕੇ, ਕਿਹਨੇ ਨਹੀਂ ਸੁੱਟੇ, ਸਾਨੂੰ ਨਹੀਂ ਇਹ ਗੱਲ ਦਾ ਪਤਾ। ਪੁਲਿਸ ਨੇ ਸਾਡੇ ਤੇ ਜਿਹੜਾ ਬੰਦਾ ਫੜਿਆ ਉਹ ਤੇ ਕਾਰਵਾਈ ਕਰ ਦਿੱਤੀ।
ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਸੋ ਹੁਣ ਜਿਹੜਾ ਲਗਭਗ ਪਿੰਡ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈ ਕਿ 55 ਤੋਂ ਵੱਧ ਜਿਹੜੇ ਨੋਟਿਸ ਹੈ, ਉਹ ਕਿਸ ਡਿਪਾਰਟਮੈਂਟ ਵੱਲੋਂ ਤੁਹਾਨੂੰ ਇੱਥੇ ਪਹੁੰਚੇ ਨੇ?
ਨਹਿਰ ਮਹਿਕਮੇ ਵੱਲੋਂ।
ਨਹਿਰ ਮਹਿਕਮੇ ਵੱਲੋਂ ਪਹੁੰਚੇ ਨੇ।
ਹਾਂਜੀ।
ਸੋ ਕਿੰਨਾ ਸਮਾਂ ਜਿਹੜਾ ਇਸ ਪਿੰਡ ਦੇ ਵਿੱਚ ਤੁਸੀਂ ਯੂਥ ਰਹਿ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਡਰੱਗ ਕਰਕੇ ਪਿੰਡ ਜਿਹੜਾ ਮਸ਼ਹੂਰ ਹੋਇਆ, ਉਸ ਦਾ ਖਮਿਆਜ਼ਾ ਕਿਤੇ ਨਾ ਕਿਤੇ ਹੁਣ ਸਾਰੇ ਪਿੰਡ ਨੂੰ ਭੁਗਤਣਾ ਪੈ ਰਿਹਾ?
ਦੇਖੋ ਜੀ, 27 ਤੋਂ 28 ਸਾਲ ਉਮਰ ਹੋ ਗਈ ਸਾਡੀ ਵੀ। ਸਾਡੇ ਦਾਦੇ ਪੜਦਾਦੇ ਇੱਥੇ ਰਹਿ ਰਹੇ ਨੇ, 200 ਸਾਲ ਤੋਂ ਸਾਡੇ ਬਜ਼ੁਰਗ ਇੱਥੇ ਵਸੇ ਹੋਏ ਨੇ। ਜੇ ਕੋਈ ਬੰਦਾ ਇੱਥੇ ਕੋਈ ਗਲਤ ਕੰਮ ਕਰਦਾ ਹੋਏਗਾ ਤੇ ਪੁਲਿਸ ਨੇ ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਹੈ, ਉਹ ਭੁਗਤ ਰਹੇ ਨੇ। ਤੇ ਉਹਦੇ ਨਾਲ ਇੰਨੀ ਨਜਾਇਜ਼ ਕਰਨਾ ਕੋਈ ਚੰਗੀ ਗੱਲ ਨਹੀਂ ਹੈਗੀ। ਬਣਦੀ ਕਾਰਵਾਈ ਹੋਈ ਆ ਉਹਨਾਂ ਤੇ, ਉਹਦਾ ਖਮਿਆਜ਼ਾ ਸਾਰੇ ਪਿੰਡ ਨੂੰ ਭੁਗਤਣਾ ਪਿਆ ਕਰਦਾ ਆ। ਤੇ ਸਾਡੀ ਤੇ ਇਹੀ ਰਿਕੁਐਸਟ ਆ ਸਰਕਾਰ ਅੱਗੇ ਕਿ ਤੁਸੀਂ ਸਾਡੇ ਨਾਲ ਹੋ ਕੇ ਚੱਲੋ। ਅਸੀਂ ਇੱਥੇ ਬੜੇ ਪੁਰਾਣੇ ਰਹਿ ਰਹੇ ਹਾਂ, ਸਾਡੇ ਘਰ ਇੱਥੇ ਬੜੀ ਦੇਰ ਤੋਂ ਬਣੇ, ਅਸੀਂ ਬੜੀ ਮਿਹਨਤ ਨਾਲ ਬਣਾਏ ਹੋਏ ਆ ਤੇ ਸਾਨੂੰ ਇੱਥੋਂ ਨਾ ਕੱਢਿਆ ਜਾਵੇ। ਅਸੀਂ ਇੱਥੇ ਬੜੀ ਮਿਹਨਤ ਨਾਲ ਆਪਣੇ ਘਰ ਬਣਾਏ ਹੋਏ ਆ। ਪਿੰਡ ਦੀ ਪੰਚਾਇਤ ਬਣੀ ਹੋਈ ਆ, ਪਿੰਡ 'ਚ ਗਲੀਆਂ ਨਾਲੀਆਂ ਬਣੀਆਂ ਹੋਈਆਂ ਆ, ਸਾਡੇ ਘਰਾਂ ਦੇ ਮੀਟਰ ਲੱਗੇ ਹੋਏ ਆ ਇੱਥੇ। ਸਾਡੇ ਬੜੇ ਪੁਰਾਣੇ ਬਜ਼ੁਰਗ ਇੱਥੇ ਰਹਿ ਰਹੇ ਆ ਸਾਰੇ। ਬਾਕੀ ਅਸੀਂ ਬੜੀ ਮਿਹਨਤ ਨਾਲ ਬਣਾਏ ਆ, ਸਾਡਾ ਇੱਥੋਂ ਘਰ ਛੱਡਣ ਨੂੰ ਜੀਅ ਨਹੀਂ ਕਰਦਾ। ਸਾਡੇ ਨਾਲ ਧੱਕਾ ਹੋ ਰਿਹਾ ਆ। ਸਾਡੀ ਸਰਕਾਰ ਅੱਗੇ ਗੁਹਾਰ ਆ ਕਿ ਸਾਡੇ ਨਾਲ ਕੰਪਰੋਮਾਈਜ਼ ਕਰਕੇ ਚੱਲਣ। ਬਾਕੀ ਜੋ ਵੀ ਬਣਦੀ ਕਾਰਵਾਈ ਸੀ, ਉਹ ਹੋ ਚੁੱਕੀ ਹੈ।
ਸੋ ਮਹਿਲਾਵਾਂ ਦੇਖੋ ਵੱਡੀ ਗਿਣਤੀ 'ਚ ਇਸ ਸਮੇਂ ਇਕੱਠੀਆਂ ਹੋਈਆਂ ਨੇ। ਅੱਖਾਂ 'ਚ ਕਿਤੇ ਨਾ ਕਿਤੇ ਇਸ ਚੀਜ਼ ਦਾ ਦਰਦ ਵੀ ਹੈ ਕਿ ਜਿਹੜੇ ਆਪਣੇ ਘਰ ਨੇ, ਉਹਨਾਂ ਨੂੰ ਇੱਥੋਂ ਛੱਡ ਕੇ ਜਾਣਾ ਪਵੇਗਾ। ਘਰਾਂ ਦੇ ਕੀ ਬਾਅਦ ਦੇ ਵਿੱਚ ਕਾਰਨ ਬਣਦਾ। ਮਾਤਾ ਜੀ, ਕਿੰਨੀ ਉਮਰ ਹੋ ਗਈ ਹੈ ਤੁਹਾਡੀ?
ਹਾਂਜੀ, 70 ਸਾਲ।
ਸੋ ਇਸ ਸਮੇਂ ਕਿੰਨਾ ਕੁ ਦੁੱਖ ਇਸ ਚੀਜ਼ ਦਾ ਲੱਗਦਾ ਹੈ ਕਿ ਜਿਹੜੇ ਘਰ ਤੁਹਾਨੂੰ ਛੱਡ ਕੇ ਇੱਥੋਂ ਜਾਣਾ ਪਿਆ?
ਬਹੁਤ ਜ਼ਿਆਦਾ ਦੁੱਖ ਹੈ ਜੀ, ਬਹੁਤ ਜ਼ਿਆਦਾ ਦੁੱਖ ਹੈ ਸਾਨੂੰ।
ਅਸੀਂ ਆਪਣਾ ਘਰ ਨਹੀਂ ਛੱਡ ਸਕਦੇ।
ਅਸੀਂ ਘਰ ਨਹੀਂ ਬਣ ਛੱਡ ਸਕਦੇ। 200 ਸਾਲ ਦੇ ਸਾਡੇ ਬਜ਼ੁਰਗ ਵਸੇ ਕਰਦੇ, ਸੱਤਵੀਂ ਅੱਠਵੀਂ ਪੀੜ੍ਹੀ ਆ ਸਾਡੀ ਵਸੇ ਕਰਦੀ, ਤੇ ਹੁਣ ਇਹ ਸਾਡਾ ਧੱਕਾ ਹੋਣ ਡਿਆ ਦਾ ਇਹ। ਔਰ ਜਿਹੜਾ ਨੇ ਕੀਤਾ ਸੀ ਉਹ ਆਪਣੀ ਭੁਗਤਣ ਦੇ ਦੇਣਾ, ਤੇ ਜਿਹੜੇ ਅਸੀਂ ਨਜਾਇਜ਼ ਆ, ਸਾਡੇ ਨਜਾਇਜ਼ ਧੱਕਾ ਹੋਣ ਡਿਆ ਸਾਡੇ ਨਾਲ। ਮੇਰੀ ਪੈਲੀ ਹੈ ਪਿੱਛੇ, ਪੈਲੀ ਦੇ ਅੱਗੇ ਪਿੱਛੇ ਕੰਢੇ ਦੇ ਉੱਤੇ ਘਰ ਆ ਮੇਰਾ, ਪਿੱਛੇ ਪੈਲੀ ਆ ਸਾਰੀ, ਤੇ ਪੈਲੀ ਪੂਰੀ 2-2.5 ਕਿੱਲੇ ਮੈਂ ਇੱਧਰ ਹੀ ਵੇਚੀ, ਫਿਰ ਮੈਂ ਆਪਣਾ ਘਰ ਬਾਹਰ ਪਾਇਆ, ਮੈਂ 2.5 ਕਿੱਲੇ ਪੈਲੀ ਵੇਚ ਕੇ ਆਪਣੀ।
ਪਿੱਛੇ ਸਾਡੀਆਂ ਪੈਲੀਆਂ ਨੇ, ਸਾਡੇ ਬਜ਼ੁਰਗਾਂ ਦੀਆਂ ਪੈਲੀਆਂ ਨੇ ਪਿੱਛੇ।
ਤੇ ਮੁੜ ਕੇ ਫਿਰ ਮੈਂ ਪਟਾਣੀ ਮਿੱਟੀ ਦਿੱਤੀ ਭੱਠੇ ਵਾਲਿਆਂ ਨੂੰ, ਉਹ ਵੀ ਪਟਾਈ ਮਿੱਟੀ, ਫਿਰ ਮੈਂ ਆਪਣੀ ਕੋਠੀ ਕਾਠੀ ਪਾਈ ਹੈ ਜੀ। ਬੜੀ ਮਿਹਨਤ ਨਾਲ ਪਾਈ ਆ, ਕੋਈ ਲੁੱਟ ਮਾਰ ਨਹੀਂ ਕੀਤੀ, ਕਿਸੇ ਦੀ ਖੋਹ ਨਹੀਂ ਕੀਤੀ, ਆਪਣੀ ਮਿਹਨਤ ਦੀ ਪਾਈ ਆ ਇਹ।
ਸੋ ਮਾਤਾ ਜੀ, ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਜਿਹੜਾ ਦੇਖਣ ਚ ਆਇਆ ਕਿ ਇੱਥੇ ਤਿੰਨ ਨੌਜਵਾਨਾਂ ਦੀ ਜਿਹੜੀਆਂ ਲਾਸ਼ਾਂ ਮਿਲੀਆਂ ਸੀ, ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਂਦੀ ਹੈ ਔਰ ਪੂਰੇ ਪਿੰਡ ਦੇ ਉੱਪਰ ਜਿਹੜੀ ਇਹ ਕਾਰਵਾਈ ਹੁਣ ਜਿਹੜੀ ਹੈ, ਕਿਉਂਕਿ ਘਰ ਤਾਂ ਸੀਲ ਕੀਤੇ ਗਏ ਲਗਭਗ ਜਿਹੜੇ 5 ਤੋਂ 6 ਘਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸੀਲ ਕੀਤੇ ਗਏ ਆ। ਸੋ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਿ ਜਿਹੜੇ ਹੁਣ ਤੁਹਾਨੂੰ ਘਰਾਂ ਦਾ ਜਿਹੜਾ ਇਹ ਹਰਜਾਨਾ, ਇਹ ਸਭ ਕੰਮ ਤੋਂ ਬਾਅਦ ਕਿਤੇ ਨਾ ਕਿਤੇ ਭੁਗਤਣਾ ਪੈ ਰਿਹਾ?
ਨਹੀਂ ਜੀ, ਸਾਨੂੰ ਤੇ ਇੰਨੀ ਗੱਲ ਦਾ ਪਤਾ ਨਹੀਂ ਵੀ ਕਿੱਥੋਂ ਆਏ ਨੇ, ਕਿੱਥੇ ਮੋਏ ਨੇ, ਸਾਨੂੰ ਇੰਨਾ ਪਤਾ ਹੀ ਕੋਈ ਨਹੀਂ ਵੀ ਕਿੱਥੋਂ ਕਿਨੇ।
ਪਤਾ ਨਹੀਂ ਸਾਨੂੰ ਕਿੱਥੋਂ ਆਏ ਨੇ।
ਤੇ ਉਧਰ ਪਿੰਡ ਵਾਲੇ, ਜੰਮੂ ਵਾਲੇ ਦੁਨੀਆ ਇਹੋ ਆਖਿਆ ਕਰਦੀ ਵੀ ਸਾਡੇ ਕਿਸੇ ਨੇ ਲਾਗਤ ਬਾਈ ਨਾਲ ਮਾਰ ਕੇ ਤੇ ਇਸ ਪਾਸੇ ਸੁੱਟੇ ਨੇ। ਇਹਨਾਂ ਸਾਥੀਆਂ ਦਾ ਕੋਈ ਕਸੂਰ ਨਹੀਂ ਹੈ ਇਹਨਾਂ ਦਾ, ਉਹ ਆਪ ਆਖਣ ਦੇ ਨੇ ਵਿਚਾਰੇ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਹੁਣ ਜਿਹੜੇ ਇਹ ਤੁਹਾਨੂੰ ਨੋਟਿਸ ਆਏ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਘਰ ਨੂੰ ਬਣਾਉਣ ਦੇ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ।
ਹਾਂਜੀ।
ਹੁਣ ਜਦੋਂ ਘਰ ਇੱਥੋਂ ਛੱਡਣ ਦੇ ਲਈ ਕਿਹਾ ਗਿਆ ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਅਸੀਂ ਨਹੀਂ ਬਣਾ ਹੀ ਨਹੀਂ ਸਕਦੇ। ਸਾਡਾ ਘਰ ਜੇ ਭੱਜ ਗਿਆ, ਅਸੀਂ ਬਣਾ ਨਹੀਂ ਸੀ, ਚੌਂਕਾ ਨਹੀਂ ਇੱਕ ਬਣਾ ਸਕਦੇ। ਸਾਡੇ ਕੋਲ ਮਿਸਤਰੀ ਨਹੀਂ ਲਾਇਆ ਜਾਣਾ। 1000 ਰੁਪਇਆ ਮਿਸਤਰੀ ਹੈ, 700 ਮਜ਼ਦੂਰ ਹੈ। ਅਸੀਂ ਕਿੱਥੋਂ ਦੇਣਾ? ਅਸੀਂ ਦੇ ਨਹੀਂ ਸਕਦੇ। ਅਸੀਂ ਆਪਣੇ ਇਹਨਾਂ ਘਰਾਂ 'ਚ ਰਹਾਂਗੇ। ਜੋ ਗੌਰਮੈਂਟ ਨੂੰ ਸਾਡੇ ਘਰਾਂ ਦਾ ਉਹਨਾਂ ਨੇ ਸਾਨੂੰ ਹਰਜਾਨਾ ਪਾਣਾ ਪਾ ਦੇਵੇ, ਅਸੀਂ ਦਿੰਦੇ ਰਵਾਂਗੇ ਥੋੜਾ ਥੋੜਾ ਹਰਜਾਨਾ, ਸਾਲੋਂ ਸਾਲ ਦਾ ਸਾਲ ਕਿਸ਼ਤਾਂ ਤਾਰਾਂਗੇ, ਅਸੀਂ ਕਿਸ਼ਤਾਂ ਤਾਰਾਂਗੇ।
ਸੋ ਲਗਭਗ ਟੋਟਲ ਜਿਹੜੇ ਨੇ ਇਸ ਪਿੰਡ ਦੇ ਵਿੱਚ ਕਿੰਨੇ ਕੁ ਘਰ ਨੇ?
ਇਹ ਹੈਗੇ 85 ਘਰ।
85 ਘਰ ਹੈ। ਸੋ ਕਿੰਨਿਆਂ ਨੂੰ ਹੁਣ ਤੱਕ ਜਿਹੜੇ ਨੋਟਿਸ ਜਿਹੜੇ ਲਗਭਗ ਆ ਗਏ ਨੇ?
64 ਆ ਗਏ।
64 ਨੋਟਿਸ ਜਿਹੜੇ ਆ ਚੁੱਕੇ ਨੇ।
64 ਨੋਟਿਸ ਆਏ ਦੇ ਆ।
ਅਰੇ ਭਾਈ, ਗੱਲ ਇਦਾਂ ਹੈਗੀ ਆ, ਜੇ ਹੁਣ ਕੋਈ ਬੰਦਾ ਨਸ਼ਾ ਵੇਚਦਾ, ਉਹ ਪੁਲਿਸ ਕਾਰਵਾਈ ਕਰੇ, ਕਿਸੇ ਦੇ ਘਰ ਤੇ ਐਕਸ਼ਨ ਲੈਣ ਦੀ ਲੋੜ ਹੀ ਕੋਈ ਨਹੀਂ। ਘਰ ਦਾ ਕੀ ਮਤਲਬ ਹੈ? ਕੋਈ 500 ਰੁਪਏ ਦਿਹਾੜੀ ਲਏਗਾ, ਕੋਈ 300 ਰੁਪਏ ਲਏਗਾ। ਜਿਹੜਾ ਕੋਈ ਚਿੱਟਾ ਵੇਚਦਾ, ਪੁਲਿਸ ਕਾਰਵਾਈ ਕਰਿਓ, ਦੋ ਅੰਦਰ। ਹੁਣ 304 ਦੇ ਪਰਚੇ ਹੋਏ ਆ ਉਹਨਾਂ ਸਾਰਿਆਂ ਤੇ, ਤੇ ਉਹ ਅੰਦਰ ਹੈ।
ਹੁੰਦਾ ਤਾਂ ਸਾਡੇ ਇਕੱਲੇ ਪਿੰਡ 'ਚ ਥੋੜਾ ਚਿੱਟਾ।
ਹੁਣ ਸਾਨੂੰ ਬਦਨਾਮ ਕਰੇ ਕਰੇ ਹਰ ਹਰ ਜਗ੍ਹਾ ਨਸ਼ਾ ਵੇਚਦਾ, ਸਾਸੀ ਕੌਮ ਬਦਨਾਮ ਹੋ ਗਈ ਦੀ।
ਸੋ ਹੁਣ ਆਖਿਰਕਾਰ ਕੀ ਮੰਗ ਹੈ ਤੁਹਾਡੇ ਵੱਲੋਂ, ਜਿਹੜੀ ਸਰਕਾਰ ਨੂੰ ਕੀ ਮੰਗ ਕਰਨਾ ਚਾਹੁੰਦੇ ਹੋ?
ਇਨਸਾਫ, ਇਨਸਾਫ ਹੋਣਾ ਚਾਹੀਦਾ ਸਰ, ਸਿੱਧੀ ਗੱਲ ਆ, ਇਨਸਾਫ ਚਾਹੀਦਾ ਨੂੰ।
ਚਿੱਟੇ ਲੋਕ ਕਹਿਣ ਦੀ ਚਿੱਟਾ ਹਰ ਜਗ੍ਹਾ ਵਿਕਣ ਡਿਆ, ਕਿਹੜੇ ਪਿੰਡ 'ਚ ਚਿੱਟਾ ਨਹੀਂ ਵਿਕਦਾ, ਉਹ ਵੀ ਦੱਸੇ ਨਾ ਸਾਨੂੰ।
ਸੋ ਤੁਹਾਡੇ ਵੱਲੋਂ ਹੁਣ ਜਿਹੜੇ ਇਹ ਨੋਟਿਸ ਤੁਹਾਨੂੰ ਆਏ ਨੇ ਪਿੰਡਾਂ ਦੇ ਵਿੱਚ, ਇਸ ਨੂੰ ਲੈ ਕੇ ਸਰਕਾਰ ਕੋਲੋਂ ਤੁਹਾਡੀ ਕੀ ਮੰਗ ਹੈ ਹੁਣ ਜਿਹੜੀ ਕਰਨਾ ਚਾਹੁੰਦੇ ਹੋ?
ਸਾਡੀ ਮੰਗ ਇਹ ਹੈ ਕਿ ਸਾਡੇ ਨਾਲ ਇਨਸਾਫ ਕੀਤਾ ਜਾਏ, ਸਾਨੂੰ ਰਹਿਣ ਦਿੱਤਾ ਜਾਏ ਇੱਥੇ। ਬਾਕੀ ਜੇ ਚਿੱਟੇ ਦੀ ਗੱਲ ਹੈ, ਧੱਕਾ ਇੱਥੇ ਕੋਈ ਚਿੱਟਾ ਨਹੀਂ ਵਿਕੇਗਾ, ਜਿਹੜੀ ਗੱਲ।
ਸੋ ਇਹ ਸਾਰੇ ਜਿਹੜੇ ਇਹ ਪਿੰਡ ਦੇ ਲੋਕ ਨੇ, ਉਹਨਾਂ ਦੇ ਵਿੱਚ ਛੋਟੇ-ਛੋਟੇ ਬੱਚੇ ਨੇ, ਬਜ਼ੁਰਗ ਨੇ, ਵੱਡੀ ਗਿਣਤੀ ਦੇ ਵਿੱਚ ਯੂਥ ਖਾਸ ਤੌਰ ਤੇ ਇੱਥੇ ਮੌਜੂਦ ਹੈ। ਔਰ ਇਹ ਤਸਵੀਰ ਤੁਹਾਨੂੰ ਇੱਕ ਜਿਹੜੀ ਇਹ ਦਿਖਾਈ ਸੀਗੀ, ਇਹ ਉਹ ਆਲੀਸ਼ਾਨ ਘਰ ਸੀਗੇ। ਇਹ ਜਿਹੜੇ ਹੁਣ ਇਹਨਾਂ ਨੂੰ ਨੋਟਿਸ ਜਿਹੜੇ ਮਿਲੇ ਨੇ, ਇਹ ਉਹ ਨੋਟਿਸ ਦੀ ਤਸਵੀਰ ਹੈ ਜਿਹੜੇ ਨੋਟਿਸ ਇਹਨਾਂ ਨੂੰ ਆਏ ਨੇ ਔਰ ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀ 12 ਅਗਸਤ ਤੱਕ ਦਾ ਘਰ ਖਾਲੀ ਕਰਨ ਦਾ। ਸੋ ਇਹ ਜਿਹੜੇ ਨੋਟਿਸ ਸਾਰੇ ਮਿਲੇ ਨੇ, ਉਸ ਤੋਂ ਬਾਅਦ ਇਹ ਘਰਾਂ ਦੇ ਉੱਪਰ ਤਾਲੇ ਲੱਗਣਾ ਇੱਕ ਵੱਡਾ ਕਾਰਨ ਸੀਗਾ, ਕਿਉਂਕਿ ਜਦੋਂ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਦੀਆਂ ਨੇ ਤਾਂ ਪੰਜਾਬ ਪੁਲਿਸ ਹਰਕਤ ਦੇ ਵਿੱਚ ਆਂਦੀ ਹੈ।
ਦੋ ਦੋ।
ਉਸ ਤੋਂ ਬਾਅਦ ਲਗਭਗ ਦੋ ਨੌਜਵਾਨ ਜਿਹੜੇ ਇੱਥੇ ਮਿਲੇ ਸੀ, ਇੱਕ ਨੌਜਵਾਨ ਜਿਹੜਾ ਹੋਰ ਸੀਗਾ, ਉਸ ਤੋਂ ਬਾਅਦ ਹਰਕਤ ਚ ਆਂਦਿਆਂ ਜਿਹੜੇ ਲੋਕ ਇਸ ਦਾ ਕਾਰੋਬਾਰ ਕਰਦੇ ਸੀ, ਉਹਨਾਂ ਨੂੰ ਉਹਨਾਂ ਦਾ ਹਰਜਾਨਾ ਦਿੱਤਾ ਗਿਆ, ਯਾਨੀ ਕਿ ਘਰ ਤੱਕ ਸੀਲ ਕੀਤੇ ਗਏ। ਉਸ ਤੋਂ ਬਾਅਦ ਹੁਣ ਪੂਰੇ ਪਿੰਡ ਨੂੰ ਲਗਭਗ ਜਿਹੜੇ 55 ਜਿਹੜੇ ਘਰ ਨੇ, ਉਹਨਾਂ ਨੂੰ ਹੁਣ ਤੱਕ ਜਿਹੜੇ ਨੋਟਿਸ ਆ ਚੁੱਕੇ ਨੇ ਔਰ ਲੋਕ ਇਸ ਸਮੇਂ ਇਕੱਠੇ ਨੇ ਆਪਣਾ ਦਰਦ ਲੈ ਕੇ ਕਿ ਸਾਡਾ ਆਖਿਰ ਕੀ ਕਸੂਰ ਹੈ। ਅਗਰ ਕੋਈ ਇਸ ਦਾ ਕਾਰੋਬਾਰ ਕਰਦਾ ਸੀ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਜੋ ਲੋਕ ਇਹ ਕਾਰੋਬਾਰ ਕਰਦੇ ਨੇ। ਪਰ ਜਿਹੜੇ ਛੋਟੇ-ਛੋਟੇ ਮਾਸੂਮ ਬੱਚੇ ਨੇ, ਬਜ਼ੁਰਗ ਨੇ, ਮਹਿਲਾਵਾਂ ਨੇ, ਆਖਿਰ ਘਰਾਂ ਦੇ ਆਸ਼ਿਆਨੇ ਜਿਹੜੇ ਇਹਨਾਂ ਦੇ ਉਜੜਨਗੇ ਤੇ ਉਸ ਤੋਂ ਬਾਅਦ ਆਖਿਰ ਜਾਣਗੇ ਕਿੱਥੇ? ਸੋ ਇਹ ਵੱਡੇ ਸਵਾਲ ਨੇ। ਇਹ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਬੰਧਿਤ ਵਿਭਾਗ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਇਸ ਪਿੰਡ ਦੇ ਉੱਪਰ ਕੀ ਕਾਰਵਾਈ ਕੀਤੀ ਜਾਂਦੀ ਹੈ। ਇਹ ਹੁਣ ਆਉਣ ਵਾਲਾ ਸਮਾਂ ਜਿਹੜਾ ਉਹੀ ਦੱਸੇਗਾ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.